ਕਿਉਂਕਿ ਸੰਗਤ ਜੀ ਇੱਕ ਟੈਂਕੀ ਦੇ ਉੱਪਰ ਚੜਿਆ ਸੀ ਇਹ ਸਿੰਘ ਸਾਡਾ ਵੀਰ, ਪਿੰਡ ਅਲੀਪੁਰ, ਥਾਣਾ ਅਮਰਗੜ੍ਹ। ਸੰਗਤ ਜੀ, ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਮੜੀਆਂ ਤੇ ਰਖਾਏ ਸੀਗੇ,
ਪੱਥਰ ਦੀ ਮੂਰਤੀ ਮੂਰਤੀ
ਚਲੋ ਪੱਥਰ ਦੀ ਮੂਰਤ ਲਾ ਲਓ ਜਾਂ ਕੋਈ ਥਾਂ ਲਾ ਲਓ, ਜਿੱਥੇ Guru granth sahib ਦੇ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਹੋ ਸਕਦੇ ਉੱਥੇ, ਕਿਉਂਕਿ ਬੁੱਤ ਬਣਿਆ ਆ ਉੱਥੇ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਜਾਰੀ ਹੈ, ਜਿੱਥੇ ਬੁੱਤ ਲੱਗੇ ਉੱਥੇ ਅਖੰਡ ਪਾਠ ਸਾਹਿਬ ਗੁਰੂ ਦਾ ਪ੍ਰਕਾਸ਼ ਉੱਥੇ ਨਹੀਂ ਹੋ ਸਕਦਾ। ਪਰ ਪਿੰਡ ਅਲੀਪੁਰ ਵਾਲਿਆਂ ਨੇ ਉੱਥੇ ਪ੍ਰਕਾਸ਼ ਕੀਤਾ, ਅਲੀਪੁਰ ਅਤੇ ਰਾਏਪੁਰ ਵਾਲਿਆਂ ਨੇ। ਤੇ ਸੰਗਤ ਜੀ, ਮੈਂ ਇਹ ਸਾਰੀ ਆਪਣੇ ਵੀਰ ਕੋ ਦੱਸਣਾ ਚਾਹੁੰਦਾ ਵੀ ਦੇਖੋ ਕਿੰਨਾ ਧੱਕਾ ਹੋ ਰਿਹਾ ਸਿੱਖਾਂ ਨਾਲ ਪਿੰਡਾਂ ਵਿੱਚ। ਸੰਗਤ ਜੀ, ਇਹ ਸਾਡਾ ਗੁਰਸਿੱਖ Guru granth sahib ਦੇ ਸਰੂਪ ਲੈ ਕੇ ਜਾਂਦੇ ਸੀ ਤੇ ਇਹਨੇ ਵਿਰੋਧ ਕੀਤਾ ਵੀ ਸਰੂਪ ਨਹੀਂ ਲੈ ਕੇ ਜਾਣੇ, ਸਰੂਪ ਨਹੀਂ ਲੈ ਕੇ ਜਾਣੇ। ਉਹਦੇ ਵਿਰੋਧ ਵਿੱਚ ਇਸ ਗੁਰਸਿੱਖ ਨੂੰ ਥਾਣੇ ਪਿੰਡ ਵਾਲਿਆਂ ਨੇ ਹੀ ਥਾਣੇ ਵਿੱਚ ਪਰਚਾ ਦੇ ਕੇ ਇੱਥੇ ਸੱਤ ਇਕਵੰਜਾ ਕਰ ਦਿੱਤੀ।
ਹਾਂਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅਸੀਂ ਤੁਹਾਡੇ ਨਾਲ ਪਿਛਲੇ ਦਿਨੀ ਵੀ ਵੀਡੀਓ ਸ਼ੇਅਰ ਕੀਤੀ ਸੀ, ਜਿੱਥੇ ਪਿੰਡ ਅਲੀਪੁਰ 'ਚ ਸ੍ਰੀ Guru granth sahib ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਏ ਸਿੰਘ ਵੱਲੋਂ ਪਾਣੀ ਵਾਲੀ ਟੈਂਕੀ ਉੱਪਰ ਚੜ੍ਹ ਕੇ ਸੰਘਰਸ਼ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਹਾਲਾਂਕਿ ਉਸ ਮਸਲੇ ਉੱਪਰ satkar committee ਵਾਲੇ ਸਿੰਘਾਂ ਵੱਲੋਂ ਪਹੁੰਚ ਕੇ ਪਿੰਡ ਵਾਲਿਆਂ ਨਾਲ ਗੱਲਬਾਤ ਕਰਕੇ ਸੁਲਝਾ ਵੀ ਦਿੱਤਾ ਗਿਆ ਸੀ। ਅਤੇ ਹੁਣ ਫਿਰ ਦੋਸਤੋ ਪਿੰਡ ਵਾਲਿਆਂ ਵੱਲੋਂ ਉਸ ਸਿੰਘ ਦੇ ਨਾਲ ਗਲਤ ਵਿਵਹਾਰ ਕੀਤਾ ਗਿਆ ਹੈ ਅਤੇ satkar committee ਦੇ ਸਿੰਘ ਭਾਈ davinder singh khalsa ਵੱਲੋਂ ਉਸ ਸਿੰਘ ਦੇ ਨਾਲ ਮਿਲ ਕੇ ਪੰਜਾਬ ਦੇ ਲੋਕਾਂ ਅਤੇ ਸਿੱਖ ਕੌਮ ਨੂੰ ਅਪੀਲ ਕੀਤੀ ਗਈ ਹੈ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿਛਲੀ ਦਿਨੀ ਇਹ ਪਿਛਲੀ ਬਾਰਾਂ ਤੋਂ ਤੇਰਾਂ ਤਰੀਕ ਦੇ ਵਿੱਚ ਸੰਗਤ ਜੀ ਜੋ ਇਹ ਗੁਰਸਿੱਖ ਸਾਡਾ ਭਾਈ ਅੰਮ੍ਰਿਤਪਾਲ ਸਿੰਘ, ਪ੍ਰਿਤਪਾਲ ਸਿੰਘ, ਜੋ ਕਿ ਸੰਗਤ ਜੀ ਇੱਕ ਟੈਂਕੀ ਦੇ ਉੱਪਰ ਚੜਿਆ ਸੀ ਇਹ ਸਿੰਘ ਸਾਡਾ ਵੀਰ, ਪਿੰਡ ਅਲੀਪੁਰ, ਥਾਣਾ ਅਮਰਗੜ੍ਹ। ਸੰਗਤ ਜੀ, ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਮੜੀਆਂ ਤੇ ਰਖਾਏ ਸੀਗੇ,
ਪੱਥਰ ਦੀ ਮੂਰਤੀ ਮੂਰਤੀ
ਚਲੋ ਪੱਥਰ ਦੀ ਮੂਰਤ ਲਾ ਲਓ ਜਾਂ ਕੋਈ ਥਾਂ ਲਾ ਲਓ, ਜਿੱਥੇ Guru granth sahib ਦੇ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਹੋ ਸਕਦੇ ਉੱਥੇ, ਕਿਉਂਕਿ ਬੁੱਤ ਬਣਿਆ ਆ ਉੱਥੇ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਜਾਰੀ ਹੈ, ਜਿੱਥੇ ਬੁੱਤ ਲੱਗੇ ਉੱਥੇ ਅਖੰਡ ਪਾਠ ਸਾਹਿਬ ਗੁਰੂ ਦਾ ਪ੍ਰਕਾਸ਼ ਉੱਥੇ ਨਹੀਂ ਹੋ ਸਕਦਾ। ਪਰ ਪਿੰਡ ਅਲੀਪੁਰ ਵਾਲਿਆਂ ਨੇ ਉੱਥੇ ਪ੍ਰਕਾਸ਼ ਕੀਤਾ, ਅਲੀਪੁਰ ਅਤੇ ਰਾਏਪੁਰ ਵਾਲਿਆਂ ਨੇ। ਤੇ ਸੰਗਤ ਜੀ, ਮੈਂ ਇਹ ਸਾਰੀ ਆਪਣੇ ਵੀਰ ਕੋ ਦੱਸਣਾ ਚਾਹੁੰਦਾ ਵੀ ਦੇਖੋ ਕਿੰਨਾ ਧੱਕਾ ਹੋ ਰਿਹਾ ਸਿੱਖਾਂ ਨਾਲ ਪਿੰਡਾਂ ਵਿੱਚ। ਸੰਗਤ ਜੀ, ਇਹ ਸਾਡਾ ਗੁਰਸਿੱਖ Guru granth sahib ਦੇ ਸਰੂਪ ਲੈ ਕੇ ਜਾਂਦੇ ਸੀ ਤੇ ਇਹਨੇ ਵਿਰੋਧ ਕੀਤਾ ਵੀ ਸਰੂਪ ਨਹੀਂ ਲੈ ਕੇ ਜਾਣੇ, ਸਰੂਪ ਨਹੀਂ ਲੈ ਕੇ ਜਾਣੇ। ਉਹਦੇ ਵਿਰੋਧ ਵਿੱਚ ਇਸ ਗੁਰਸਿੱਖ ਨੂੰ ਥਾਣੇ ਪਿੰਡ ਵਾਲਿਆਂ ਨੇ ਹੀ ਥਾਣੇ ਵਿੱਚ ਪਰਚਾ ਦੇ ਕੇ ਇੱਥੇ ਸੱਤ ਇਕਵੰਜਾ ਕਰ ਦਿੱਤੀ ਤੇ ਬਾਅਦ ਵਿੱਚ ਸੰਗਤ ਜੀ ਇਸ ਨੂੰ ਸਾਡੇ ਵੀਰ ਨੂੰ ਥਾਣੇ ਸੱਤ ਇਕਵੰਜਾ ਕਰਕੇ ਅੰਦਰ ਰੱਖਿਆ। ਉਸ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਵਾ ਕੇ ਤਾਂ ਇਹਦੀ ਜ਼ਮਾਨਤ ਕਰਾ ਦਿੱਤੀ ਗਈ ਤੇ ਇਸ ਨੇ ਉਹਦੇ ਵਿਰੋਧ ਵਿੱਚ ਟੈਂਕੀ ਤੇ ਚੜ੍ਹ ਜਾਂਦਾ। ਸੰਗਤ ਜੀ ਟੈਂਕੀ ਤੇ ਚੜ੍ਹ ਜਾਂਦਾ, ਆਪਾਂ ਵੀ ਉੱਥੇ ਜਾਂਦੇ ਆ ਤੇ ਪਿੰਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਲਿਖ ਕੇ ਦਿਓ ਭਾਈ, ਇਹ ਆਪਣਾ ਸਿੰਘ ਥੱਲੇ ਆ ਜਾਂਦਾ, ਜੇ ਚਾਰ ਦਿਨ ਪੰਜ ਦਿਨ ਹੋ ਗਏ ਖਾਧਾ ਪੀਤਾ ਕੁਛ ਨਹੀਂ, ਇਹ ਥੱਲੇ ਆ ਜਾਂਦਾ ਆ, ਤੁਸੀਂ ਲਿਖ ਕੇ ਦਿਓ। ਪਰ ਕਮੇਟੀ ਨੇ ਸੰਗਤ ਜੀ ਕੁਛ ਵੀ ਲਿਖ ਕੇ ਨਹੀਂ ਦਿੱਤਾ। ਕਹਿੰਦੇ ਅਸੀਂ ਨਹੀਂ ਲਿਖ ਕੇ ਦੇਣਾ, ਅਸੀਂ ਅਖੰਡ ਪਾਠ ਸਾਹਿਬ ਰਖਾਵਾਂਗੇ। ਕੁਛ ਨਹੀਂ ਉਹਨਾਂ ਨੇ ਲਿਖ ਕੇ ਦਿੱਤਾ। ਸੰਗਤ ਜੀ ਫਿਰ ਆਪਾਂ ਵੀ ਉੱਥੋਂ ਆ ਗਏ। ਫਿਰ ਦੂਸਰੇ ਦਿਨ ਜੋ ਹੋਇਆ ਸੰਗਤ ਜੀ ਉਹ ਤੁਸੀਂ ਸਾਡੇ ਗੁਰਸਿੱਖ ਵੀਰ ਕੋਲ ਆਪ ਸੁਣੋ ਵੀ ਕਿੰਨੀ ਮਾੜੀ ਸਰਪੰਚ ਨੇ ਵੀ ਔਰ ਪਿੰਡ ਦੀ ਕਮੇਟੀ ਨੇ ਵੀ ਪ੍ਰਸ਼ਾਸਨ ਨੇ ਵੀ ਬਹੁਤ ਧੱਕਾ ਕੀਤਾ ਸਿੰਘਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੁੱਚੀ ਸਾਧ ਸੰਗਤ ਜੀ, ਸਾਡੇ ਨਾਲ ਬਹੁਤ ਹੀ ਨਜਾਇਜ਼ ਧੱਕਾ ਹੋਇਆ। ਸਾਡਾ ਕਸੂਰ ਕੀ ਆ ਕਿ ਅਸੀਂ ਬ੍ਰਾਹਮਣਾਂ ਦੇ ਘਰੇ ਜਨਮ ਲੈ ਕੇ ਅੰਮ੍ਰਿਤਪਾਨ ਕਰਕੇ ਖਾਲਸਾ ਜੀ ਪੰਥ ਦੀ ਕੌਮ ਦੀ ਸੇਵਾ ਕਰ ਰਹੇ ਹਾਂ, ਪਰੰਤੂ ਸਾਨੂੰ ਜਲੀਲ ਇੰਨਾ ਕਰ ਦਿੱਤਾ ਏ ਤਾਂ ਕਰਕੇ ਵੀ ਸਾਡਾ ਮੋਹ ਸਿੱਖੀ ਤੋਂ ਭੰਗ ਹੋ ਜਾਵੇ ਤੇ ਸਾਡਾ ਪਰਿਵਾਰ, ਮੇਰੇ ਬੱਚੇ ਸਿੱਖੀ ਵਿੱਚ ਇਸ ਲਾਈਨ ਵੱਲ ਨਾ ਪੈ ਸਕਣ।
ਹੂੰ ਹੂੰ
ਸਾਡੇ ਨਾਲ ਬਹੁਤ ਨਜਾਇਜ਼ ਧੱਕਾ ਹੋਇਆ। ਪਿੰਡ ਰਾਏਪੁਰ ਤੋਂ ਗੁਰੂ ਘਰ ਤੋਂ ਸ੍ਰੀ Guru granth sahib ਜੀ ਦੇ ਸਰੂਪ ਲਿਆ ਕਰਕੇ ਪਿੰਡ ਰਾਏਪੁਰ ਵਾਲਿਆਂ ਨੇ ਅਖੌਤੀ ਪੱਥਰ ਦੀ ਸਮਾਧ ਮੋਤੀ ਨਾਂ ਦੇ ਉੱਪਰ ਅਖੰਡ ਪਾਠ ਕਰਵਾ ਲਿਆ, ਜਿਹਦਾ ਅਸੀਂ ਸਖਤ ਵਿਰੋਧ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ। ਨੌ ਤਰੀਕ ਨੂੰ ਜਦੋਂ ਸਾਨੂੰ ਪਹਿਲਾਂ ਸਾਨੂੰ ਅਠਾਈ ਤਰੀਕ ਨੂੰ ਪ੍ਰਸ਼ਾਸਨ ਵੱਲੋਂ ਬੰਦੀ ਬਣਾਇਆ ਗਿਆ ਸੀ, ਛੇ ਦਿਨ ਸਾਨੂੰ ਨਜ਼ਰਬੰਦ ਰੱਖਿਆ ਗਿਆ। ਜਦੋਂ ਅਖੰਡ ਪਾਠ ਹੋ ਗਿਆ ਛੇ ਤਰੀਕ ਨੂੰ, ਦੋ ਤਿੰਨ ਚਾਰ ਨੂੰ ਫਿਰ ਸਾਨੂੰ ਛੇ ਤਰੀਕ ਨੂੰ ਰਿਹਾ ਕਰ ਦਿੱਤਾ। ਸੱਤ ਅਤੇ ਅੱਠ ਨੂੰ ਅਸੀਂ ਸਿੰਘਾਂ ਨਾਲ ਮਸ਼ਵਰਾ ਕੀਤਾ ਵੀ ਸਾਡੇ ਨਾਲ ਨਜਾਇਜ਼ ਧੱਕਾ ਹੋਇਆ ਸੀ। ਨੌ ਤਰੀਕ ਨੂੰ ਫਿਰ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਨੌ ਮਾਰਚ ਨੂੰ, ਅਤੇ ਲਗਾਤਾਰ ਸੰਘਰਸ਼ ਕਰਦੇ ਰਹੇ, ਸੰਗਤਾਂ ਨੂੰ ਜਾਣੂ ਕਰਵਾਉਂਦੇ ਰਹੇ। ਤੇਰਾਂ ਤਰੀਕ ਨੂੰ ਸਾਡੇ ਨਾਲ ਬਹੁਤ ਨਜਾਇਜ਼ ਧੱਕਾ ਹੋਇਆ। ਬਾਰਾਂ ਅਤੇ ਤੇਰਾਂ ਨੂੰ ਨਾ ਸਾਡੇ ਕੋਲ ਜਲ ਛਕਣ ਨੂੰ ਅਤੇ ਨਾ ਹੀ ਮੋਬਾਇਲ ਬੈਟਰੀ ਚਾਰਜ ਕਰਨ ਨੂੰ ਸਾਡੇ ਕੋਲ ਕੋਈ ਸੁਵਿਧਾ ਤੀ। ਸਾਡਾ ਸਿੰਘਾਂ ਨਾਲੋਂ ਸੰਪਰਕ ਟੁੱਟ ਗਿਆ। ਨਾ ਤਾਂ satkar committee ਵਾਲੇ ਭਾਈ ਦਵਿੰਦਰ ਸਿੰਘ ਜੀ ਨੂੰ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ, ਅਤੇ ਤੇਰਾਂ ਤਰੀਕ ਵਾਲੇ ਦਿਨ ਚੌਦਾਂ ਚੌਦਾਂ ਤਰੀਕ ਨੂੰ ਫਿਰ ਜਦੋਂ ਤੇਰਾਂ ਤਰੀਕ ਨੂੰ satkar committee ਵਾਲੇ ਚਲੇ ਗਏ ਉੱਥੋਂ, ਚੌਦਾਂ ਤਰੀਕ ਨੂੰ ਸਾਨੂੰ ਲੈਟਰ ਪੈਡ ਦੇ ਉੱਪਰ ਰਾਤ ਨੂੰ ਅੱਠ ਵਜੇ ਲਿਖ ਕੇ ਦਿਆ ਜਾਂਦਾ ਏ ਵੀ ਐਤਕੀ ਸਾਤੋਂ ਗਲਤੀ ਹੋ ਗਈ ਰਾਏਪੁਰ ਵਾਲਿਆਂ ਵੱਲੋਂ ਮੋਤੀ ਨਾਂ ਦੀ ਸਮਾਧ ਦੀ ਜਿਹੜੀ ਲੈਟਰ ਪੈਡ ਆ ਉਹਦੇ ਉੱਪਰ। ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ, ਜੇਕਰ ਇੱਕ ਵੀ ਗੱਲ ਕੋਈ ਆਪਣੇ ਲਵੋਂ ਕੋਈ ਵਧਾ ਚੜਾ ਕੇ ਕਹਾਂਗੇ ਤਾਂ ਪੰਥ ਦੇ ਗੁਰੂ ਸਾਹਿਬ ਦੇ ਦੇਣਦਾਰ ਹੋਵਾਂਗੇ।
ਚੌਦਾਂ ਤਰੀਕ ਨੂੰ ਜਦੋਂ ਸਾਨੂੰ ਰਾਤ ਨੂੰ ਅੱਠ ਵਜੇ ਦਿਆ ਗਿਆ ਤਾਂ ਮੌਜੂਦਾ ਖੇਮ ਸਿੰਘ ਸਰਪੰਚ, ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦਾ ਮੌਜੂਦ ਸਨ ਅਤੇ ਪਿੰਡ ਦੇ ਹੋਰ ਨੌਜਵਾਨ ਵੀ ਮੌਜੂਦ ਸਨ ਅਤੇ ਰਾਤ ਨੂੰ ਸਾਨੂੰ ਇਹ ਦਿਆ ਗਿਆ। ਸਾਨੂੰ ਇੱਕ ਚਾਲ ਤੀ ਥੱਲੇ ਉਤਾਰਨ ਦੀ। ਜਦੋਂ ਅਸੀਂ ਥੱਲੇ ਉਤਰੇ ਪਾਣੀ ਵਾਲੀ ਟੈਂਕੀ ਤੋਂ ਉਹ ਲੈਟਰ ਪੈਡ ਲੈ ਕੇ ਸੰਗਤਾਂ ਤੱਕ ਅਸੀਂ ਜਾਣੂ ਤਾਂ ਨਹੀਂ ਕਰਵਾ ਸਕੇ, ਸਾਡਾ ਮੋਬਾਈਲ ਚਾਰਜ ਨਹੀਂ ਸੀ। ਦੋ ਦਿਨ ਪਹਿਲਾਂ ਹੀ ਸਾਡੀ ਸੁਵਿਧਾ ਮੋਬਾਈਲ ਚਾਰਜ ਦੀ ਅਤੇ ਜਲਦੀ ਬੰਦ ਕਰ ਦਿੱਤੀ ਗਈ ਸੀ। ਪਿੰਡ ਦੇ ਕਹਿਣ ਤੇ, ਪਿੰਡ ਦਾ ਸਰਪੰਚ ਖੇਮ ਸਿੰਘ ਦੇ ਕਹਿਣ ਤੇ ਅਤੇ ਨਾਲ ਜਿਹੜੇ ਪਿੰਡ ਦੇ ਮੋਹਤਬਾਰ ਤੇ ਸਾਬਕਾ ਸਰਪੰਚ ਉਹਨਾਂ ਦਾ ਲੜਕਾ ਅਮਰਜੀਤ ਗੁਰਦੀਪ ਸਿੰਘ, ਅਮਰਜੀਤ ਸਿੰਘ ਦਾ ਲੜਕਾ ਗੁਰਦੀਪ ਸਿੰਘ, ਉਹਨਾਂ ਦੇ ਕਹਿਣ ਤੇ ਤੇ ਹੋਰ ਦੇ ਕਹਿਣ ਤੇ ਅਸੀਂ ਭਰੋਸਾ ਕੀਤਾ ਇਹਨਾਂ ਤੇ ਵੀ ਸਾਡੇ ਨਾਲ ਕੋਈ ਨਜਾਇਜ਼ ਧੱਕਾ ਨਹੀਂ ਕਰਨਗੇ। ਅਸੀਂ ਉਹ ਲਿਖਤ ਲੈ ਕੇ ਥੱਲੇ ਉਤਰ ਆਏ। ਜਦੋਂ ਅਸੀਂ ਥੱਲੇ ਉਤਰੇ ਪਾਣੀ ਵਾਲੀ ਟੈਂਕੀ ਤੇ ਪ੍ਰਸ਼ਾਸਨ ਦੇ ਸਾਹਮਣੇ ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਖੇਮ ਸਿੰਘ ਨੇ ਬਾਣੀ ਅਤੇ ਬਾਣੀ ਦੀ ਸ਼ਾਸਤਰਾਂ ਦੀ ਨਿੰਦਿਆ, ਆਪਣੇ ਬੇਅਦਬੀ ਕੀਤੀ।
ਬੇਅਦਬੀ ਕੀਤੀ
ਸੋ ਸਾਡੀ ਉਹਨੇ ਬਾਂਹ ਮਚੋੜ ਦਿੱਤੀ ਇੱਕ ਅਤੇ ਨਾਲ ਸਾਡੇ ਢੂਹੀ ਵਿੱਚ ਉਹਨੇ ਗਾਲੀ ਗਲੋਚ ਕਰਦੇ ਹੋਏ ਸਾਡੇ ਨਾਲ ਉਸਨੇ ਮੁੱਕਾ ਵੀ ਮਾਰਿਆ ਸਾਡੀ ਢੂਹੀ ਦੇ ਵਿੱਚ ਖੇਮ ਸਿੰਘ ਸਰਪੰਚ ਨੇ ਅਤੇ ਨਾਲ ਗੁਰਮੀਤ ਸਿੰਘ ਦਾ ਪੁੱਤਰ ਅੰਮ੍ਰਿਤਪਾਲ ਅੰਬਾ ਅਤੇ ਉਹਦਾ ਭਰਾ ਪ੍ਰਿਤਪਾਲ ਸਿੰਘ, ਇਹਨਾਂ ਨੇ ਸਾਡਾ ਮੋਬਾਈਲ ਮੋਬਾਈਲ ਫੜਿਆ। ਇਹਨਾਂ ਨੇ ਵੀ ਸਾਡੇ ਨਾਲ ਧੱਕਮ ਧੁੱਕੀ ਕੀਤੀ, ਜਿਹੜਾ ਅੱਜ ਤੱਕ ਸਾਨੂੰ ਸਾਡਾ ਸਮਾਨ ਨਹੀਂ ਮਿਲਿਆ।
ਜਿਹੜਾ ਅਜੇ ਤੱਕ ਨਹੀਂ ਮਿਲਿਆ।
ਨਾ ਸਾਡੀ ਸ੍ਰੀ ਸਾਹਿਬ, ਨਾ ਸਾਡਾ ਵਰਸ਼ਾ, ਨਾ ਸਾਡਾ ਮੋਬਾਈਲ, ਨਾ ਸਾਨੂੰ ਉਹ ਲਿਖਤ ਜਿਹੜੀ ਮੋਤੀਗਰ ਦੀ ਇਹਨਾਂ ਨੇ ਸਾਨੂੰ ਦੇਈ ਤੀ ਪਾਣੀ ਤੋਂ ਟੈਂਕੀ ਤੋਂ ਉਤਾਰਨ ਵਾਸਤੇ, ਥੱਲੇ ਆ ਕੇ ਸਾਤੋਂ ਜ਼ਬਰਦਸਤੀ ਉਹ ਖੋਹ ਲੱਤੀ ਇਹਨਾਂ ਨੇ ਅਤੇ ਸਾਡੇ ਜ਼ਰੂਰੀ ਹੋਰ ਵੀ ਡਾਕੂਮੈਂਟ ਇਹਨਾਂ ਦੇ ਕੋਲੇ ਸਨ ਅਤੇ ਨਾਲ ਸਾਡਾ ਇੱਕ ਏਟੀਐਮ ਵੀ ਤੀ ਜੋ ਕਿ ਨਹੀਂ ਚੱਲਦਾ ਸੀ। ਸੋ ਇੱਕ ਸਾਡੀ ਛੋਟੀ ਡਾਇਰੀ ਜੋ ਕਿ ਇੱਕ ਝੋਲੇ ਵਿੱਚ ਛੋਟੇ ਵਿੱਚ ਸਾਰਾ ਸਮਾਨ ਪਾਇਆ ਹੋਇਆ ਸੀ, ਇਹਨਾਂ ਨੇ ਸਾਤੋਂ ਸਾਰੀਆਂ ਜੇਬਾਂ ਤਲਾਸ਼ੀ ਕਰਕੇ ਲੈ ਲੱਤੀਆਂ। ਬਾਣੇ ਨਾਲ ਵੀ ਇਹਨਾਂ ਨੇ ਧੱਕਮ ਧੁੱਕਾ ਕੀਤੀ, ਵਿੱਚ ਇਹਨਾਂ ਦੀ ਸ਼ਰਾਬ ਵੀ ਪੀਤੀ ਹੋਈ ਸੀ। ਸੋ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਹਾਂ, ਜਦੋਂ ਅੱਜ ਥਾਣਾ ਅਮਰਗੜ੍ਹ ਤੋਂ ਪਤਾ ਕੀਤਾ ਵੀ ਸਮਾਨ ਸਾਡਾ ਕਿੱਥੇ ਹੈ ਭਾਈ, ਸਾਡੀ ਉਹ ਲਿਖਤ ਕਿੱਥੇ ਹੈ ਵੀ ਸਾਨੂੰ ਇਹ ਵਾਪਸ ਕਰ ਦਿੱਤੀ ਜਾਵੇ, ਤਾਂ ਮਾਨਯੋਗ ਐਸ ਐਚ ਓ ਜੀ ਕਹਿੰਦੇ ਵੀ ਸਾਡੇ ਕੋਲ ਨਹੀਂ। ਸਾਨੂੰ ਦਸ ਦਿਨ ਇਹ ਕਹਿੰਦੇ ਰਹੇ ਵੀ ਉਹ ਸਮਾਨ ਸਾਰਾ ਪਿੰਡ ਦੇ ਸਰਪੰਚ ਖੇਮ ਸਿੰਘ ਕੋਲ ਆ, ਜਿਹਦੇ ਕਹਿਣ ਤੇ ਸਾਡੀ ਸ੍ਰੀ ਸਾਹਿਬ ਖੇਮ ਸਿੰਘ ਨੇ ਆਪ ਆਪਦੇ ਹੱਥੀਂ ਫੜੀ ਆ ਅਤੇ ਨਾਲ ਬਾਕੀ ਸਮਾਨ ਸਾਡਾ ਜਿਹੜੇ ਨਾਲ ਦੇ ਮੁੰਡੇ ਸਨ ਉਹਨਾਂ ਤੋਂ ਫੜਾਇਆ। ਇਹਦੇ ਵਿੱਚ ਬਿੰਦਰ, ਇੱਕ ਯੂਪੀ ਵਾਲਾ ਬਿੰਦਰ ਵੱਜਦਾ, ਉਹਨੇ ਵੀ ਸਾਨੂੰ ਇੱਕ ਬਹੁਤ ਅਸ਼ਲੀਲ ਗਾਲਾਂ ਕੱਢ ਕੇ ਸਾਡੇ ਢੂਹੀ ਵਿੱਚ ਵਾਰ ਕੀਤਾ, ਪਿੱਠ ਤੇ ਵਾਰ ਕੀਤਾ ਇਹਨਾਂ ਸਾਰਿਆਂ ਨੇ।
ਸੋ ਖਾਲਸਾ ਜੀ, ਇਸ ਜਿਹੜਾ ਪਿੰਡ ਦਾ ਸਰਪੰਚ ਹੈ ਖੇਮ ਸਿੰਘ, ਇਹਨੇ ਸਾਡੇ ਨਾਲ ਨਿੱਜੀ ਜਿੱਦ ਬਹਿਸ ਕੱਢੀ ਹੈ, ਉਹ ਸਾਰੇ ਪਿੰਡ ਨੂੰ ਹੀ ਪਤਾ। ਅੱਜ ਭਾਵੇਂ ਕੋਈ ਸਾਥ ਦੇਵੇ ਚਾਹੇ ਨਾ ਦੇਵੇ, ਅਸੀਂ ਅਕਾਲ ਪੁਰਖ ਨੂੰ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਕਹਿੰਦੇ ਹਾਂ। ਭਾਈ ਜਸਵੀਰ ਸਿੰਘ ਜੀ ਰੋਡੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਸਮੁੱਚੀਆਂ ਪੰਜਾਬ ਦੀਆਂ ਸਤਿਕਾਰ ਕਮੇਟੀਆਂ, ਧੰਨ ਧੰਨ ਸ੍ਰੀ Guru granth sahib ਸਤਿਕਾਰ ਕਮੇਟੀਆਂ, ਭਾਈ ਸੁਖਜੀਤ ਸਿੰਘ ਜੀ ਖੋਸੇ, ਭਾਈ ਦਵਿੰਦਰ ਸਿੰਘ ਜੀ ਮੁਕੇਰੀਆਂ ਵਾਲੇ ਅਤੇ ਹੋਰ ਜਿੰਨੀਆਂ ਬਾਬਾ ਬਖਸ਼ੀਸ਼ ਸਿੰਘ ਜੀ, ਜਿੰਨੀਆਂ ਵੀ ਜਥੇਬੰਦੀਆਂ ਹਨ ਖਾਲਸਾ ਜੀ, ਉਹਨਾਂ ਨੂੰ ਇਹ ਬੇਨਤੀ ਕਰਦਾ ਹਾਂ ਵੀ ਉਹ ਇੱਕ ਅਖੌਤੀ ਸਮਾਧ ਆ ਮੋਤੀਗਰ ਦੀ, ਉਹਦੇ ਉੱਪਰ ਇਹ ਪਾਠ ਬੰਦ ਹੋਣੇ ਚਾਹੀਦੇ ਹਨ। ਇਹ ਦੁਬਾਰਾ ਇਸ ਤਰ੍ਹਾਂ ਦੀ ਬੇਅਦਬੀ ਨਾ ਹੋਵੇ। ਹਲਕੇ ਵਿੱਚ ਬਹੁਤ ਵੱਡੀ ਮਨਮਤ ਹੋ ਰਹੀ ਹੈ ਅਤੇ ਸਾਨੂੰ ਪੂਰਨ ਤੌਰ ਤੇ ਇਨਸਾਫ ਮਿਲਣਾ ਚਾਹੀਦਾ। ਜੇਕਰ ਸਾਨੂੰ ਪਿੰਡ ਛੱਡ ਕੇ ਕੱਲੀਆਂ ਕੱਲੀਆਂ ਜਥੇਬੰਦੀਆਂ ਕੋਲੇ ਜਾਣਾ ਪਿਆ ਤਾਂ ਅਸੀਂ ਜਾਵਾਂਗੇ, ਜਿੰਨਾ ਜਿੰਨਾ ਸਮਾਂ ਸਾਨੂੰ ਇਨਸਾਫ ਨਹੀਂ ਮਿਲਦਾ। ਜਿਨ੍ਹਾਂ ਨੇ ਸਾਡੇ ਸਿੱਖੀ ਸਰੂਪ ਦੀ ਬੇਅਦਬੀ ਕੀਤੀ ਆ, ਬਾਣੇ ਦੀ ਅਤੇ ਸਾਡੇ ਸਿੱਖੀ ਸਰੂਪ ਦੀ, ਸਾਡੇ ਗਾਲੀ ਗਲੋਚ ਕਰਕੇ ਸਾਨੂੰ ਜਲੀਲ ਕੀਤਾ ਹੈ, ਬੇਇੱਜ਼ਤ ਕੀਤਾ ਹੈ ਖਾਲਸਾ ਜੀ ਉਹ। ਸੋ ਇੰਨੀ ਕੁ ਅਸੀਂ ਜਦੋਂ ਗੱਲ ਵਿਚਾਰ ਅੱਜ ਭਾਈ ਦਵਿੰਦਰ ਸਿੰਘ ਜੀ ਨੂੰ ਅਸੀਂ ਇੱਥੇ ਆ ਕਰਕੇ ਮਿਲੇ, ਸੋ ਇਸ ਕਰਕੇ ਇਹਨਾਂ ਨੂੰ ਸਾਰੀ ਗੱਲਬਾਤ ਦੱਸੀ। ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਤੁਹਾਡਾ ਸਮਾਨ ਜਲਦ ਤੁਹਾਨੂੰ ਦਵਾਇਆ ਜਾਵੇਗਾ ਅਤੇ ਅੱਗੋਂ ਤੋਂ ਮੋਤੀਗਰ ਨਾਂ ਦੀ ਸਮਾਧ ਦੇ ਉੱਪਰ ਪਿੰਡ ਰਾਏਪੁਰ ਤੋਂ ਪਾਠ ਨਹੀਂ ਕਰਵਾਏ ਜਾਣਗੇ।
ਹੂੰ
ਇੰਨੀ ਕੁ ਸਾਡੀ ਸੰਗਤ ਜੀ ਬੇਨਤੀ ਪ੍ਰਵਾਨ ਕਰਨੀ ਅਤੇ ਜਿਨ੍ਹਾਂ ਗੁਰੂ ਦੇ ਦੋਖੀਆਂ ਨੇ, ਅਸੀਂ ਇਹ ਵੀਡੀਓ ਰਾਹੀਂ ਕਹਿ ਰਹੇ ਹਾਂ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਵੀ ਜਿਨ੍ਹਾਂ ਗੁਰੂ ਦੇ ਦੋਖੀਆਂ ਨੇ ਇਹ ਬੇਅਦਬੀ ਕੀਤੀ ਹੈ ਬਾਣੀ ਬਾਣੇ ਦੀ, ਅਕਾਲ ਪੁਰਖ ਉਹਨਾਂ ਨੂੰ ਸਜ਼ਾ ਜ਼ਰੂਰ ਦੇਣਗੇ। ਸੋ ਸਾਰੇ ਜਥੇਬੰਦੀਆਂ ਨੂੰ ਸਾਡੀ ਇਹੀ ਬੇਨਤੀ ਆ, ਇੰਨੀ ਕੁ ਬੇਨਤੀ ਸਿੱਖ ਸੰਗਤ ਦੀ ਸਾਡੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖਿਆ ਸਾਡੇ ਵੀਰ ਨਾਲ ਕਿੰਨਾ ਜਿਹੜਾ ਖੇਮ ਸਿੰਘ ਸਰਪੰਚ ਆ, ਇਹਨੇ ਧੋਖੇ ਨਾਲ ਲਵਾਇਆ ਟੈਂਕੀ ਤੋਂ ਥੱਲੇ ਵੀ ਤੂੰ ਥੱਲੇ ਆ। ਟੈਂਕੀ ਤੋਂ ਥੱਲੇ ਜਦੋਂ ਆਇਆ ਤਾਂ ਉਹ ਪਿੰਡ ਦੇ ਜਿਹੜੀ ਹੈਗੇ ਮੰਡੀਰ ਨਾਲ ਲੈ ਕੇ ਤੇ ਉਹਨੂੰ ਜਲੀਲ ਕੀਤਾ ਤੇ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਕੀਤੀ, ਮੁੱਕੇ ਮਾਰੇ, ਇਹਦੇ ਥੱਪੜ ਤੱਕਰ ਵੀ ਮਾਰੇ ਗਏ।
ਲਿਖਤੇ ਹੋਇਆ।
ਤਾਂ ਜਿਹੜਾ ਲਿਖਤੀ ਬੇਵਕੂਫ ਬਣਾਇਆ ਵੀ ਆਪਾਂ ਤੈਨੂੰ ਲਿਖਤੀ ਦੇ ਦਿੰਦੇ ਹਾਂ, ਉਹ ਆ ਜਾ ਥੱਲੇ, ਉਹ ਵੀ ਇੱਕੋ ਲੈ ਕੇ ਖੋਹ ਕੇ ਲੈ ਲਿਆ ਗਿਆ। ਤੈਨੂੰ ਥਾਣੇ ਫਿਰ ਦੁਬਾਰਾ ਕਰਾ ਦਿੱਤਾ ਗਿਆ। ਵਿਚਾਰਾ ਜਿਹੜਾ ਅੱਜ ਤੱਕ ਇਹਨੂੰ ਕੋਈ ਇਨਸਾਫ ਨਹੀਂ ਮਿਲਿਆ। ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰੇ, ਇਹਨੂੰ ਇਨਸਾਫ ਜ਼ਰੂਰ ਦੇਵਾਂਗੇ। ਜਿਹੜੇ ਗੁਰੂ ਦੇ ਦੋਖੀ ਆ ਉਹ ਰਹਿਣੇ ਨਹੀਂ, ਅੱਜ ਵੀ ਨੇਰੇ ਤਾਂ ਕੱਲ੍ਹ ਵੀ ਨੇਰੇ, ਗੁਰੂ ਸਾਹਿਬ ਕਦੀ ਉਹਨਾਂ ਨੂੰ ਮਾਫ ਨਹੀਂ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੂੰ ਨੱਪਿਆ ਨਹੀਂ?
ਟੱਪਿਆ ਸੀ, ਫਿਰ ਦੁਬਾਰਾ ਖਲੋ ਗਿਆ, ਤਾਈਓ ਕੀਤਾ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪਿੰਡ ਅਲੀਪੁਰ 'ਚ ਦੋਸਤੋ ਸ੍ਰੀ Guru ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਵੀ ਇਸ ਸਿੰਘ ਵੱਲੋਂ ਸੰਘਰਸ਼ ਕੀਤਾ ਗਿਆ ਸੀ ਤੇ ਜੋ ਵੀ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।